ਵਾਰਡ ਨੰਬਰ ਛਿਆਹਠ ਤੋਂ ਮਨੀਸ਼ ਕੁਮਾਰ ਰੌਪੀ, ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਕਿਹਾ ਕਿ ਜੋ ਸ਼੍ਰੀ ਕਸ਼ਟ ਭੰਜਨ ਬਾਲਾ ਜੀ ਸੇਵਾ ਪਰਿਵਾਰ ਵੱਲੋਂ ਜਿਹੜਾ ਖੂਨਦਾਨ ਕੈਂਪ ਪੱਚੀ ਪੰਜ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਆਦਰਸ਼ ਨਗਰ ਨੇੜੇ ਭਾਰਤੀ ਕਰਿਆਨਾ ਸਟੋਰ ਕੋਲ ਲਗਾਇਆ ਜਾ ਰਿਹਾ ਹੈ, ਤੇ ਅਸੀਂ ਸਾਡੀ ਟੀਮ ਵੱਲੋਂ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਵੇਗਾ। ਅਤੇ ਉਹਨਾਂ ਨੇ ਲੋਕਾਂ ਤੋਂ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਇਸ ਖੂਨਦਾਨ ਕੈਂਪ ਦੇ ਵਿੱਚ ਆਉਣ, ਤਾਂ ਜੋ ਕਿ ਕਿਸੇ ਗਰੀਬ ਦੀ ਮਦਦ ਹੋ ਸਕੇ।
ਮੈਂ ਮਨੀਸ਼ ਕੁਮਾਰ ਰੌਂਪੀ, ਵਾਰਡ ਨੰਬਰ ਛਿਆਹਠ 'ਚ ਸੇਵਾਦਾਰ ਤੇ ਆਮ ਆਦਮੀ ਪਾਰਟੀ ਦਾ ਮੈਂ ਵਲੰਟੀਅਰ ਵੀ ਹਾਂ, ਤੇ ਮੈਂ ਸ਼੍ਰੀ ਕਸ਼ਟ ਭੰਜਨ ਬਾਲਾ ਜੀ ਸੇਵਾ ਵੱਲੋਂ ਜਿਹੜਾ ਬਲੱਡ ਕੈਂਪ ਲੱਗ ਰਿਹਾ ਵਾ, ਇਹ ਬੱਚੇ ਆਏ ਸੀ ਮੇਰੇ ਕੋਲ ਕਿ ਭਾਜੀ, ਅਸੀਂ ਬਲੱਡ ਕੈਂਪ ਲਾਉਣਾ। ਮੈਨੂੰ ਬੜੀ ਖੁਸ਼ੀ ਹੋਈ ਕਿ ਕਿ ਨਸ਼ੇ ਨੂੰ ਛੱਡ ਕੇ ਤੇ ਕਿਹੜੇ ਚੰਗੇ ਕੰਮ ਕਰ ਰਹੇ ਨੇ ਮੁੰਡੇ ਸਾਡੀ ਵਾਰਡ ਦੇ, ਤੇ ਇਹਨਾਂ ਦਾ ਸਹਿਯੋਗ ਕੀਤਾ ਜਾਵੇ। ਇਸ ਲਈ ਮੈਂ ਇਹਨਾਂ ਨਾਲ ਪੂਰਾ ਸਹਿਯੋਗ ਕਰ ਰਿਹਾ ਵਾਂ। ਨਾਲ ਮੇਰਾ ਦੋਸਤ ਆ ਵਿਰਾਟ, ਜਿਹੜਾ ਕੌਂਸਲਰ ਹੈ ਛਿਆਹਠ ਚੋਂ, ਉਹ ਨਾਲ ਸੰਧੂ ਸਾਹਿਬ ਨੇ, ਸਾਡੇ ਨਾਲ ਦੀ ਵਾਰਡ ਦੇ ਕੌਂਸਲਰ ਨੇ ਉਹ ਵੀ। ਅਸੀਂ ਪੂਰਾ ਸਪੋਰਟ ਕਰ ਰਹੇ ਹਾਂ ਬੱਚਿਆਂ ਨੂੰ ਕਿ ਗਾਂਹ ਨਿਕਲਣ ਤੇ ਇਦਾਂ ਦੇ ਹੌਲੀ ਹੌਲੀ ਕਰਨੇ ਛੋਟੀ ਛੋਟੀ ਚੀਜ਼ਾਂ ਕਰਨੀਆਂ ਚਾਹੀਦੀਆਂ।
ਇਲਾਕਾ ਵਾਸੀਆਂ ਨੂੰ ਕੀ ਕਹਿਣਾ?
ਮੈਂ ਇਲਾਕਾ ਵਾਸੀਆਂ ਨੂੰ ਇਹੀ ਕਹੂੰਗਾ, ਇਲਾਕਾ ਨਹੀਂ ਕਿ ਮੈਂ ਸ਼ਹਿਰ ਦੇ ਵਾਸੀਆਂ ਨੂੰ ਕਹੂੰਗਾ ਕਿ ਇੱਥੇ ਆ ਕੇ ਬਲੱਡ ਦਿਓ। ਬਲੱਡ ਹਰ ਤਿੰਨ ਮਹੀਨੇ ਬਾਅਦ ਜ਼ਰੂਰੀ ਹੁੰਦਾ ਦੇਣਾ। ਅੱਛੀ ਚੀਜ਼ ਹੈ ਇਹ, ਕੋਈ ਮਾੜੀ ਚੀਜ਼ ਨਹੀਂ ਹੈ, ਔਰ ਕਿਸੇ ਦੇ ਕੰਮ ਆਏਗੀ ਤੇ ਤੁਹਾਡਾ ਵੀ ਬਲੱਡ ਠੀਕ ਰਹੇਗਾ ਨਾਲ, ਤੇ ਇਹਦੇ ਨਾਲ ਸਰਟੀਫਿਕੇਟ ਵੀ ਮਿਲੇਗਾ। ਉਹ ਸਰਟੀਫਿਕੇਟ ਦਾ ਤੁਹਾਨੂੰ ਇਹ ਬੈਨੀਫਿਟ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਕੋਈ ਕਿਸੇ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਤੁਹਾਨੂੰ ਹਾਫ ਰੇਟ ਦੇ ਉੱਤੇ ਬਲੱਡ ਮਿਲੇਗਾ।
ਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਆ ਆਪਣੇ?
ਯੂਥ ਨਾਲ ਹੀ ਆ ਗਿਆ ਜੀ ਵਿੱਚ ਵੀ ਜਿਹੜੇ ਯੂਥ ਕਰ ਰਹੇ ਨੇ ਮੁੰਡੇ, ਮੈਂ ਚਾਹਾਂਗਾ ਵੀ ਨਸ਼ਾ ਛੁਡਾ ਕੇ ਹੋਰ ਵੀ ਮੈਡੀਕਲ ਕੈਂਪ ਲਵਾਉਣ, ਅੱਛੇ ਅੱਛੇ ਕਰਮ ਕਰਨ। ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਕਈ ਖੂਨ ਦੇਣ ਤੋਂ ਡਰਦੇ ਵੇ ਆ, ਕੀ ਕਹਿਣਾ ਚਾਹੁੰਦੇ?
ਨਹੀਂ, ਕੋਈ ਨਹੀਂ ਡਰਦਾ। ਸਾਡੀ ਆਦਰਸ਼ ਨਗਰ ਚੋਂ ਕੋਈ ਬੱਚਾ ਨਹੀਂ ਡਰਦਾ। ਜਿਹੜੇ ਡਰਦੇ ਨੇ, ਉਹਨਾਂ ਨੂੰ ਦਿਖਾਓ। ਕੋਈ ਇੱਥੇ ਡਰਨ ਵਾਲੀ ਗੱਲ ਨਹੀਂ ਹੈ, ਕੁਝ ਨਹੀਂ ਹੁੰਦਾ।
ਕਿੰਨੀ ਤਰੀਕ ਨੂੰ ਕੈਂਪ ਲਗਾ ਰਹੇ?
ਇਹ ਪੱਚੀ ਤਰੀਕ ਨੂੰ ਲਾ ਰਹੇ ਹਾਂ ਜੀ ਆਦਰਸ਼ ਨਗਰ ਦੇ ਵਿੱਚ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਸ਼੍ਰੀ ਕਸ਼ਟ ਭੰਜਨ ਬਾਲਾ ਜੀ ਸੇਵਾ ਪਰਿਵਾਰ, ਮੈਂ ਦੀਪਕ ਮਹੰਤ। ਅੱਜ ਦੀ ਜਿਹੜੀ ਸਾਡੀ ਮੀਟਿੰਗ ਹੋਈ ਆ ਮਨੀਸ਼ ਕੁਮਾਰ ਰੌਂਪੀ ਜੀ ਨਾਲ, ਉਹ ਇਸ ਬੇਸ 'ਤੇ ਆ ਕਿ ਸਾਡਾ ਇੱਕ ਕੈਂਪ ਲਗਾਇਆ ਜਾ ਰਿਹਾ ਵਾ, ਬਲੱਡ ਕੈਂਪ। ਉਹਦੇ ਵਿੱਚ ਜਿਹੜਾ ਬਲੱਡ ਕੈਂਪ ਲਾਉਣ ਦਾ ਮਕਸਦ ਤੁਹਾਡਾ ਇਹ ਆ ਕਿ ਯੂਥ ਨੂੰ ਜਿੰਨਾ ਵੱਧ ਤੋਂ ਵੱਧ ਮੈਸੇਜ ਦਿੱਤਾ ਜਾਂਦਾ ਕਿ ਮੈਸੇਜ ਦਈਏ ਕਿ ਆਣ ਕੇ ਬਲੱਡ ਕੈਂਪ 'ਚ ਹਿੱਸਾ ਲਓ, ਔਰ ਦੂਜਾ ਕਿਸੇ ਵੀ ਗਰੀਬ ਲੋਕ ਨੂੰ, ਕਿਸੇ ਵੀ ਬੰਦੇ ਨੂੰ ਲੋੜ ਪੈਂਦੀ ਆ, ਇੱਕ ਯੂਥ ਨੂੰ ਸਰਟੀਫਿਕੇਟ ਦਿੱਤਾ ਜਾਏਗਾ ਉਹਦੇ ਮੁਤਾਬਕ, ਜਿਹਦੇ ਵਿੱਚ ਬਾਹਰ ਖੂਨ ਤੁਹਾਨੂੰ ਪਤਾ ਕਿੰਨਾ ਮਹਿੰਗਾ ਮਿਲਦਾ, ਔਰ ਕਈ ਤੇ ਵਿਚਾਰੇ ਤਰਸਦੇ ਰਹਿੰਦੇ ਨੇ ਜਿਨ੍ਹਾਂ ਨੂੰ ਨਹੀਂ ਮਿਲਦਾ। ਤਾਂ ਅਸੀਂ ਚਾਹੁੰਦੇ ਹਾਂ ਉਸ ਸਰਟੀਫਿਕੇਟ ਦੇ ਉੱਤੇ ਉਹਨੂੰ ਕੰਟਰੋਲ ਰੇਟ 'ਤੇ ਬਲੱਡ ਦਿੱਤਾ ਜਾਵੇ ਪੇਸ਼ੈਂਟ ਨੂੰ, ਔਰ ਹਰ ਇੱਕ ਪੇਸ਼ੈਂਟ ਦੀ ਜ਼ਰੂਰਤਾਂ ਪੂਰੀਆਂ ਹੋਣ। ਠੀਕ ਹੈ ਜੀ। ਔਰ ਯੂਥ ਵੱਧ ਤੋਂ ਵੱਧ ਜਿੰਨਾ ਵੀ ਆ ਤੁਹਾਡੀ ਵਾਰਡ ਦੇ ਵਿੱਚੋਂ ਆਪਣਾ ਵਿਰਾਟ ਦੇਵਗਨ ਜੀ, ਰੋਂਪੀ ਭਾਜੀ ਔਰ ਸੰਧੂ ਜੀ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ ਇਸ ਚੀਜ਼ ਦੇ ਵਿੱਚ ਔਰ ਸਾਡੇ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਲਾ ਕੇ। ਇਹਨਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਜੋ ਵੀ ਹੋ ਰਿਹਾ, ਸਭ ਇਹਨਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ। ਠੀਕ ਹੈ ਜੀ, ਕਿ ਜਿੰਨਾ ਵੀ ਸਾਡਾ ਹੋ ਸਕੇ ਅਸੀਂ ਸਮਾਜ ਸੇਵਾ ਕਰ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।